ਅਤੇ ਮੇਰਾ ਗਾਇਕੀ ਦਾ ਸਫ਼ਰ ਮੇਰਾ ਬਚਪਨ ਤੋਂ ਸ਼ੁਰੂ ਹੋਇਆ ਸੀ, ਜਦੋਂ ਸਕੂਲ ਟਾਈਮ 'ਤੇ ਬਾਲ ਸਭਾ ਲੱਗਦੀ ਹੁੰਦੀ ਸੀ। ਸਕੂਲ ਟਾਈਮ ਤੋਂ ਗਾਉਂਦੇ ਗਾਉਂਦੇ ਕਾਲਜਿਸ ਵਿੱਚ, ਯੂਨੀਵਰਸਿਟੀ ਵਿੱਚ, ਅਤੇ ਕਦੋਂ ਗਾਉਂਦੇ ਗਾਉਂਦੇ ਅੱਗੇ ਆ ਗਏ ਸਾਨੂੰ ਖੁਦ ਨਹੀਂ ਪਤਾ ਲੱਗਾ, ਪਰ ਸਟਰਗਲ ਲਾਈਫ ਦੇ ਵਿੱਚ ਬਹੁਤ ਕਾਫੀ ਰਹੇ ਇਸ ਚੀਜ਼ ਦੇ ਵਿੱਚ। ਮੇਰਾ ਪਹਿਲਾ Song 2015 ਦੇ ਵਿੱਚ ਰਿਲੀਜ਼ ਹੋਇਆ ਸੀ, ਸਰਕਾਰੇ Song, ਕਿਉਂਕਿ ਪੋਲੀਟੀਸ਼ੀਅਨ ਥੋੜ੍ਹਾ Song ਸੀਗਾ ਉਹ, ਜਦੋਂ ਗੁਰੂ ਮਹਾਰਾਜ ਸਾਹਿਬ ਦੀ ਬੇਅਦਬੀ ਹੋਈ ਸੀ। ਕਾਫੀ ਉਸ Song ਨੂੰ ਮਤਲਬ ਲੈ ਕੇ ਕਾਫੀ ਉਹ ਥੋੜ੍ਹਾ ਚਰਚਾ 'ਚ ਵੀ ਰਿਹਾ, ਪਰ ਉਸ ਨੂੰ ਇੰਨੀ ਹਾਈਪ ਨਹੀਂ ਮਿਲ ਸਕੀ ਜਿੰਨੀ ਉਸ ਟਾਈਮ 'ਤੇ ਮਿਲਣੀ ਚਾਹੀਦੀ ਸੀ। ਸਭ ਤੋਂ ਪਹਿਲਾਂ ਤਾਂ ਘਰਦਿਆਂ ਨੂੰ ਇਹ ਸੀਗਾ ਵੀ ਨਹੀਂ ਬਈ ਤੁਸੀਂ ਕਿੱਥੇ ਕਿਹੜੇ ਸਿੰਗਿੰਗ ਲਾਈਨ 'ਚ ਪੈਣਾ ਆ, ਵੀ ਨਹੀਂ ਆਪਾਂ ਜਿੱਦਾਂ ਉਸ ਟਾਈਮ 'ਤੇ ਹੁੰਦਾ ਸੀ ਵੀ ਆਇਲਸ ਕਰੋ ਅਤੇ ਬਾਹਰ ਜਾਓ। ਨੋ ਡਾਊਟ ਇਹ ਸਿੰਗਿੰਗ ਲਾਈਨ ਜਿਹੜੀ ਇਹ ਆਰਟ ਲਾਈਨ ਹੈ, ਇਹ ਬਹੁਤ ਜ਼ਿਆਦਾ ਮਹਿੰਗੀ ਹੈ।
ਕੀ ਤੁਹਾਡੀ ਲਾਈਫ ਦੇ ਵਿੱਚ ਵੀ ਕੁਛ ਇਸ ਤਰ੍ਹਾਂ ਦਾ ਹੋਇਆ ਹੈਗਾ ਇਸ ਸਿੰਗਿੰਗ ਇੰਡਸਟਰੀ ਦੇ ਵਿੱਚ ਤੁਹਾਨੂੰ ਆਪਣੇ ਪੈਰ ਜਮਾਉਣ ਦੇ ਲਈ?
ਆਪਾਂ ਨੂੰ ਇਸ ਇੰਡਸਟਰੀ ਦੇ ਵਿੱਚ ਇੱਦਾਂ ਦੇ ਮਤਲਬ ਕਹਿ ਸਕਦੇ ਹਾਂ ਆਪਾਂ ਵੀ ਪਰਸਨ ਮਿਲ ਜਾਂਦੇ ਆ ਜਿਹੜੇ ਕਿ ਤੁਹਾਨੂੰ ਸੁਪਨੇ ਤਾਂ ਬਹੁਤ ਵੱਡੇ ਦਿਖਾਉਂਦੇ ਆ ਵੀ ਤੁਹਾਨੂੰ ਆਹ ਪਲੇਟਫਾਰਮ ਦੇ ਦਾਂਗੇ, ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ ਨਾ, ਅਤੇ ਬਟ ਹੁੰਦਾ ਕੁਛ ਨਹੀਂ ਉਹ ਚੀਜ਼ ਦੇ ਵਿੱਚ। ਜੇ ਮੈਂ ਤੁਹਾਨੂੰ ਦਿਖਾਵਾਂ ਉਹ ਤਾਂ ਉਹਦੇ ਵਿੱਚ ਉਹਦੀ ਕੋਸਟ ਲਾ ਲਓ 30 ਤੋਂ 40 ਹਜ਼ਾਰ ਉਹਦੀ ਵੀਡੀਓ ਦਾ ਕੋਸਟ ਉਹਦੀ ਆਈ ਹੋਏਗੀ, ਬਟ ਉਸ ਚੀਜ਼ ਨੂੰ ਮੇਰੇ ਕੋਲੋਂ 3.5 ਲੱਖ ਰੁਪਇਆ ਲਿਆ ਗਿਆ। ਅਗਰ ਆਰਟਿਸਟ ਕੋਈ ਵੀ ਪਰਫੋਰਮ ਕਰਦਾ ਆ, ਤੁਸੀਂ ਉਹਦੀ ਮਿਹਨਤ ਨਹੀਂ ਦੇ ਸਕਦੇ ਤਾਂ ਉਹਨੂੰ ਤੁਸੀਂ ਬੁਲਾਓ ਹੀ ਨਾ, ਜੇ ਤੁਸੀਂ ਉਹਦੀ ਮਿਹਨਤ ਨਹੀਂ ਦੇ ਸਕਦੇ।
Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਕਿ charcha tv ਹਮੇਸ਼ਾ ਤੁਹਾਡੇ ਵਾਸਤੇ ਕੋਈ ਨਾ ਕੋਈ ਟੈਲੈਂਟਡ ਕਲਾਕਾਰ ਲੈ ਕੇ ਆਉਂਦੇ ਰਹੇ ਨੇ, ਅੱਜ ਦੀ ਸਾਡੀ ਚਰਚਾ ਦੇ ਵਿੱਚ ਇੱਕ ਇਹੋ ਜਿਹੇ ਕਲਾਕਾਰ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਬਚਪਨ ਤੋਂ ਹੀ ਗਾਉਣ ਦਾ ਬਹੁਤ ਸ਼ੌਂਕ ਸੀਗਾ ਅਤੇ ਜ਼ਿੰਦਗੀ ਵਿੱਚ ਉਹਨਾਂ ਨੇ ਇਸ ਖੇਤਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੰਘਰਸ਼ ਕੀਤਾ। ਆਓ ਗੱਲ ਕਰਵਾਉਂਦੇ ਹਾਂ Jimmy Grewal ਜੀ ਨਾਲ। ਸਤਿ ਸ਼੍ਰੀ ਅਕਾਲ ਜਿੰਮੀ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਜਿੰਮੀ ਜੀ?
ਬਹੁਤ ਵਧੀਆ ਜੀ, ਵਧੀਆ। ਤੁਸੀਂ ਸੁਣਾਓ ਕੀ ਹਾਲ ਚਾਲ ਹੈ ਜੀ?
ਹਾਂਜੀ ਵਧੀਆ ਜਿੰਮੀ ਜੀ। ਜਿੰਮੀ ਜੀ, ਜਿਸ ਤਰ੍ਹਾਂ ਕਿ ਅਸੀਂ ਤੁਹਾਡੇ ਬਾਰੇ ਕਾਫੀ ਸੁਣਿਆ ਹੋਇਆ, ਤੁਸੀਂ ਇਸ ਫੀਲਡ ਦੇ ਵਿੱਚ ਆਉਣ ਦੇ ਲਈ ਤੁਸੀਂ ਬਹੁਤ ਸੰਘਰਸ਼ ਕੀਤਾ ਅਤੇ ਸਭ ਤੋਂ ਪਹਿਲਾਂ ਤੁਸੀਂ ਦੱਸੋ ਵੀ ਤੁਸੀਂ ਕਿੱਥੋਂ ਦੀ ਬਿਲੋਂਗ ਕਰਦੇ ਹੋ ਅਤੇ ਤੁਹਾਨੂੰ ਗਾਇਕੀ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਦੱਸੂੰਗਾ ਮੈਂ ਫਗਵਾੜਾ ਤੋਂ ਬਿਲੋਂਗ ਕਰਦਾ ਅਤੇ ਮੇਰਾ ਗਾਇਕੀ ਦਾ ਸਫ਼ਰ ਮੇਰਾ ਬਚਪਨ ਤੋਂ ਸ਼ੁਰੂ ਹੋਇਆ ਸੀ, ਜਦੋਂ ਸਕੂਲ ਟਾਈਮ 'ਤੇ ਬਾਲ ਸਭਾ ਲੱਗਦੀ ਹੁੰਦੀ ਸੀ। ਬਚਪਨ ਤੋਂ ਗਾਉਣ ਦਾ ਬਹੁਤ ਸ਼ੌਂਕ ਸੀ ਅਤੇ ਸਕੂਲ ਟਾਈਮ ਤੋਂ ਗਾਉਂਦੇ ਹੁੰਦੇ ਸੀ। ਸੋ ਸਕੂਲ ਟਾਈਮ ਤੋਂ ਗਾਉਂਦੇ ਗਾਉਂਦੇ ਕਾਲਜਿਸ ਵਿੱਚ, ਯੂਨੀਵਰਸਿਟੀ ਵਿੱਚ, ਅਤੇ ਕਦੋਂ ਗਾਉਂਦੇ ਗਾਉਂਦੇ ਅੱਗੇ ਆ ਗਏ ਸਾਨੂੰ ਖੁਦ ਨਹੀਂ ਪਤਾ ਲੱਗਾ, ਪਰ ਸਟਰਗਲ ਲਾਈਫ ਦੇ ਵਿੱਚ ਬਹੁਤ ਕਾਫੀ ਰਹੇ ਇਸ ਚੀਜ਼ ਦੇ ਵਿੱਚ।
ਤੁਸੀਂ ਜਿਹੜਾ ਪਹਿਲਾ Song ਸੀਗਾ ਉਹ ਤੁਸੀਂ ਕਿਸ ਉਮਰ ਦੇ ਵਿੱਚ ਸੀਗਾ ਤੁਹਾਡਾ ਗਾਇਆ ਅਤੇ ਉਹ ਪਹਿਲਾ Song ਤੁਹਾਡਾ ਉਹਦਾ ਵੀ ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ।
ਮੇਰਾ ਪਹਿਲਾ Song 2015 ਦੇ ਵਿੱਚ ਰਿਲੀਜ਼ ਹੋਇਆ ਸੀ, ਸਰਕਾਰੇ Song, ਕਿਉਂਕਿ ਪੋਲੀਟੀਸ਼ੀਅਨ ਥੋੜ੍ਹਾ Song ਸੀਗਾ ਉਹ, ਜਦੋਂ ਗੁਰੂ ਮਹਾਰਾਜ ਸਾਹਿਬ ਦੀ ਬੇਅਦਬੀ ਹੋਈ ਸੀ। ਕਾਫੀ ਉਸ Song ਨੂੰ ਮਤਲਬ ਲੈ ਕੇ ਕਾਫੀ ਉਹ ਥੋੜ੍ਹਾ ਚਰਚਾ 'ਚ ਵੀ ਰਿਹਾ, ਪਰ ਉਸ ਨੂੰ ਇੰਨੀ ਹਾਈਪ ਨਹੀਂ ਮਿਲ ਸਕੀ ਜਿੰਨੀ ਉਸ ਟਾਈਮ 'ਤੇ ਮਿਲਣੀ ਚਾਹੀਦੀ ਸੀ ਜੀ।
ਉਹ Song ਕਿਹੜਾ ਸੀਗਾ? ਉਸ Song ਦੇ ਤੁਸੀਂ ਸਾਨੂੰ ਕੁਛ ਬੋਲ ਸੁਣਾ ਸਕਦੇ ਹੋ?
ਹਾਂਜੀ ਜ਼ਰੂਰ ਜੀ। ਸਰਕਾਰੀ Song ਸੀ ਉਹ, ਥੋੜ੍ਹਾ ਸਰਕਾਰ ਦੇ ਖਿਲਾਫ ਸੀ ਵੈਸੇ ਉਹ, ਪਰ ਮੈਂ ਫਿਰ ਵੀ ਜ਼ਰੂਰ ਉਹਨੂੰ ਸੁਣਾਉਣਾ ਚਾਹੂੰਗਾ।
ਹੋ ਤੂੰ ਦੰਗੇ ਭੜਕਾਉਂਦੀ ਕਰਕੇ ਪੁੱਠੇ ਕਾਰੇ ਨੀ, ਤੂੰ ਦੰਗੇ ਭੜਕਾਉਂਦੀ ਕਰਕੇ ਪੁੱਠੇ ਕਾਰੇ ਨੀ, ਜਾਂ ਤੇਰੇ ਨਾਲ ਨਹੀਂ ਨਿਭਣੀ ਸਾਡੀ ਸਰਕਾਰੇ ਨੀ, ਓ ਜਾਂ ਤੇਰੇ ਨਾਲ ਨਹੀਂ ਨਿਭਣੀ ਸਾਡੀ ਸਰਕਾਰੇ ਨੀ।
ਵਾਹ ਜੀ ਵਾਹ, ਤੁਹਾਡਾ ਇਹ ਗਾਣਾ ਬਹੁਤ ਹੀ ਜ਼ਿਆਦਾ ਵਧੀਆ ਅਤੇ ਬੜੀ ਸੁਰੀਲੀ ਆਵਾਜ਼ ਹੈਗੀ ਹੈ। ਅਤੇ ਇਸ ਤੋਂ ਬਾਅਦ ਦੇ ਵਿੱਚ ਤੁਹਾਡਾ ਗਾਇਕੀ ਦਾ ਜਿਹੜਾ ਸਫ਼ਰ ਸ਼ੁਰੂ ਹੋ ਗਿਆ, ਅਤੇ ਇਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਦੂਸਰਾ Song ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹ ਕਿਹੜਾ ਸੀਗਾ Song ਸੀਗਾ ਉਹ?
ਇਹ Song ਤੋਂ ਬਾਅਦ ਮੈਂ ਥੋੜ੍ਹਾ ਆਪਣਾ ਜ਼ੋਨਰ ਚੇਂਜ ਕੀਤਾ, ਕਿਉਂਕਿ ਮੈਂ ਸਰਕਾਰੀ Song ਕੀਤਾ ਸੀ, ਇੰਨੀ ਹਾਈਪ ਤਾਂ ਨਹੀਂ ਮਿਲੀ ਇਸ Song ਨੂੰ। ਫਿਰ ਮੈਂ ਬੀਟ Song try ਕੀਤੇ। ਹਰੇਕ ਸਾਲ ਮਤਲਬ ਹਰੇਕ ਕੰਟੀਨਿਊ ਮੈਂ ਕੁਛ ਨਾ ਕੁਛ ਟਰਾਈ ਕਰਦਾ ਰਿਹਾ। ਅਤੇ ਫਿਰ ਮੇਰਾ Song ਆਇਆ ਸੀ ਸੁਦੇਸ਼ ਕੁਮਾਰੀ ਜੀ ਦੇ ਨਾਲ, ਅਤੇ ਜਿਹਨੂੰ ਕਾਫੀ ਪਿਆਰ ਮਿਲਿਆ, ਕਾਫੀ ਉਹ ਚਰਚਾ 'ਚ ਵੀ ਰਿਹਾ, ਪਰਚੇ ਰਿਟਰਨ Song ਸੀ। ਸੋ ਸੁਦੇਸ਼ ਕੁਮਾਰੀ ਜੀ ਨਾਲ ਕੰਮ ਕਰਕੇ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ, ਕੁਛ ਸਿੱਖਣ ਨੂੰ ਵੀ ਬਹੁਤ ਕੁਛ ਮਿਲਿਆ, ਕਿਉਂਕਿ ਬਹੁਤ ਹੀ ਸੀਨੀਅਰ ਆਰਟਿਸਟ ਨੇ ਉਹ ਸਾਡੇ। ਅਤੇ ਉਹ Song ਨੂੰ ਮੈਨੂੰ ਕਾਫੀ ਪਿਆਰ ਮਿਲਿਆ ਅਤੇ ਇਹ ਕਾਫੀ ਚਰਚਾ 'ਚ ਵੀ ਰਿਹਾ ਉਹ Song।
Sudesh Kumar ji ਦੇ ਨਾਲ Song ਗਾਉਣ ਦਾ ਤੁਹਾਡਾ ਸਬੱਬ ਕਿਸ ਤਰ੍ਹਾਂ ਬਣਿਆ?
ਸੁਦੇਸ਼ ਕੁਮਾਰ ਜੀ ਨਾਲ ਅਸੀਂ ਜਿਹੜਾ ਪਰਚੇ Song return ਜਿਹੜਾ ਕਰਨਾ ਸੀਗਾ, ਉਹਨੂੰ ਕਾਫੀ ਸੋਚ ਰਹੇ ਸੀ ਆਪਾਂ ਡਿਊਟ Song ਕਿਸੇ ਐਸੇ ਮਤਲਬ ਫੀਮੇਲ ਵੋਕਲਿਸਟ ਨਾਲ ਕੀਤਾ ਜਾਵੇ ਜਿਹੜੇ ਕਿ ਜਿਹੜਾ ਇਸ Song ਦੇ ਨਾਲ ਇੱਕ ਕਹਿੰਦੇ ਇਨਸਾਫ ਹੋ ਸਕੇ ਨਾ, ਜੇ Song ਨੂੰ ਵਧੀਆ ਤਰੀਕੇ ਨਾਲ ਪੇਸ਼ ਕਰੇ। ਸੋ ਸਾਡੇ ਡਾਇਰੈਕਟਰ ਸੀ, ਫਿਲਹਾਲ ਉਹਨਾਂ ਦੀ ਡੈਥ ਹੋ ਚੁੱਕੀ ਆ, ਸੁਖਵਿੰਦਰ ਸੁੱਖੀ, ਉਹਨਾਂ ਦੇ ਨਾਲ ਹੀ ਮੇਰਾ ਰਾਬਤਾ ਹੋਇਆ ਸੀ ਅਤੇ ਉਹਨਾਂ ਨਾਲ ਹੀ ਉਹਨਾਂ ਨੇ ਸੁਦੇਸ਼ ਕੁਮਾਰੀ ਨਾਲ ਸੀਗੇ, ਉਹਨਾਂ ਦੇ ਲਿੰਕ ਸੀਗੇ ਉਹਨਾਂ ਦੇ ਨਾਲ, ਅਤੇ ਉਹਨਾਂ ਨੇ ਫਿਰ ਮੈਨੂੰ ਸੁਦੇਸ਼ ਕੁਮਾਰੀ ਜੀ ਦੇ ਨਾਲ ਮਿਲਾਇਆ ਅਤੇ ਉਹਨਾਂ ਤੋਂ ਫਿਰ ਅਸੀਂ ਉਹਨਾਂ ਨੇ Song ਦੇਖਿਆ, ਦੇਖ ਕੇ ਮਤਲਬ Song ਦੇਖਦੇ ਸਾਰ ਹੀ ਮੈਨੂੰ ਹਾਂ ਕਰ ਦਿੱਤੀ ਵੀ ਠੀਕ ਆ, ਡਨ ਆ, ਮੈਂ Song ਕਰਨਾ ਇਹ। ਅਤੇ Song ਉਹਨਾਂ ਨੇ ਕੀਤਾ, ਕਾਫੀ ਪਿਆਰ ਮਿਲਿਆ ਅਤੇ ਪਰ ਸਿੱਖਣ ਨੂੰ ਬਹੁਤ ਕੁਛ ਮਿਲਿਆ ਮੈਡਮ ਦੇ ਕੋਲੋਂ ਉਹਨਾਂ ਨਾਲ।
ਜਦੋਂ ਤੁਸੀਂ ਗਾਇਕੀ ਦੇ ਖੇਤਰ ਦੇ ਵਿੱਚ ਤੁਸੀਂ ਆਪਣਾ ਕਦਮ ਰੱਖਿਆ, ਤੁਹਾਡਾ ਪਹਿਲਾ ਗਾਇਕੀ Song ਤੋਂ ਬਾਅਦ ਦੇ ਵਿੱਚ ਤੁਹਾਡੇ ਘਰਦਿਆਂ ਦਾ ਤੁਹਾਡੇ ਲਈ ਕਿਸ ਤਰ੍ਹਾਂ ਦਾ ਰਵੱਈਆ ਸੀਗਾ?
ਸਭ ਤੋਂ ਪਹਿਲਾਂ ਤਾਂ ਘਰਦਿਆਂ ਨੂੰ ਇਹ ਸੀਗਾ ਵੀ ਨਹੀਂ ਬਈ ਤੁਸੀਂ ਕਿੱਥੇ ਕਿਹੜੇ ਸਿੰਗਿੰਗ ਲਾਈਨ 'ਚ ਪੈਣਾ ਆ, ਵੀ ਨਹੀਂ ਆਪਾਂ ਜਿੱਦਾਂ ਉਸ ਟਾਈਮ 'ਤੇ ਹੁੰਦਾ ਸੀ ਵੀ ਆਇਲਸ ਕਰੋ ਅਤੇ ਬਾਹਰ ਜਾਓ ਹੈ ਨਾ, ਵੀ ਆਇਲਸ ਕਰਦੇ ਹਾਂ ਬਾਹਰ ਜਾਂਦੇ ਹਾਂ, ਵੀ ਚਲੋ ਵੀ ਸਾਡਾ ਵੀ ਮੁੰਡਾ, ਹਰੇਕ ਘਰਦਿਆਂ ਨੂੰ ਹੁੰਦਾ ਵੀ ਸਾਡਾ ਮੁੰਡਾ ਕਿਤੇ ਵਧੀਆ ਨੌਕਰੀ ਲੱਗ ਜਾਵੇ, ਵਧੀਆ ਕਮਾਉਣ ਲੱਗ ਪਵੇ ਨਾ। ਫਿਰ ਪਰ ਉਸ ਟਾਈਮ 'ਤੇ ਉਹਨਾਂ ਦੇ ਕਹਿਣ ਦਾ ਮਤਲਬ ਇਹ ਵੀ ਸੀਗਾ ਵੀ ਉਸ ਟਾਈਮ ਕੁਛ ਕੰਡੀਸ਼ਨ ਹੀ ਇੱਦਾਂ ਦੀ ਸੀਗੀ, ਮਤਲਬ ਵੀ ਨਹੀਂ ਕਰ ਸਕਦੇ, ਸਿੱਖ ਸਕਦੇ ਸੀਗੇ ਨਾ, ਵੀ ਤਾਂ ਉਸ ਟਾਈਮ 'ਤੇ ਕਾਫੀ ਮਤਲਬ ਸੀਗਾ ਵੀ ਅਸੀਂ ਨਹੀਂ ਇਹ ਅਫੋਰਡ ਨਹੀਂ ਕਰ ਸਕਦੇ ਸੀ। ਅਤੇ ਇਹ ਵੀ ਕਾਰਨ ਇੱਕ ਰਿਹਾ ਉਹਨਾਂ ਦਾ ਵੀ ਹਾਂ ਵੀ ਇਸ ਲਾਈਨ 'ਚ ਆਪਾਂ ਨੇ, ਕਿਉਂਕਿ ਨੋ ਡਾਊਟ ਇਹ ਸਿੰਗਿੰਗ ਲਾਈਨ ਜਿਹੜੀ ਇਹ ਆਰਟ ਲਾਈਨ ਹੈ, ਇਹ ਬਹੁਤ ਜ਼ਿਆਦਾ ਮਹਿੰਗੀ ਹੈ। ਇਹਦੇ ਵਿੱਚ ਵੀ ਕਾਫੀ ਪ੍ਰੋਬਲਮਸ ਕ੍ਰੀਏਟ ਕਰਨੀਆਂ ਪੈਂਦੀਆਂ, ਖਾਸ ਕਰਕੇ ਜਿਹੜੇ ਨਵੇਂ ਆਰਟਿਸਟ ਆਉਂਦੇ ਆ।
ਇਸ ਗਾਇਕੀ ਦੇ ਨਾਲ ਨਾਲ ਤੁਹਾਡਾ ਇੱਕ ਹੋਰ ਵੀ ਪ੍ਰੋਫੈਸ਼ਨ ਆ, ਉਹ ਕਿਹੜਾ ਪ੍ਰੋਫੈਸ਼ਨ ਆ, ਉਹ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਹਾਂਜੀ, ਸਿੰਗਿੰਗ ਦੇ ਨਾਲ ਨਾਲ ਜਿਵੇਂ ਕਿ ਮੈਂ ਥੀਏਟਰ ਵੀ ਕੀਤਾ ਹੋਇਆ ਆ ਅਤੇ ਐਕਟਿੰਗ ਵੀ ਕਰਦਾ, ਅਤੇ ਇਸ ਦੇ ਨਾਲ ਨਾਲ ਵੀ ਮੈਂ ਟੀਚਿੰਗ ਲਾਈਨ ਵੀ ਮੈਂ ਕਰਦਾ। ਆਪਣੇ ਫਗਵਾੜਾ 'ਚ ਸਕੂਲ ਹੈ ਸੈਫਰਨ ਪਬਲਿਕ ਸਕੂਲ, ਜਿੱਥੇ ਮੈਂ ਟੀਚਿੰਗ ਕਰਦਾ as a computer teacher.
Okay, job ਦੇ ਨਾਲ ਨਾਲ ਸਿੰਗਿੰਗ ਕਰ ਰਹੇ ਹੋ, ਗਾਇਕੀ ਦੇ ਖੇਤਰ ਦੇ ਵਿੱਚ ਹੋ, ਇਹ ਦੋਨੇ ਚੀਜ਼ਾਂ ਨੂੰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਇਹ ਕਹਿ ਲਓ ਇੱਕ ਤਰ੍ਹਾਂ ਨਾਲ ਬੈਲੈਂਸ ਬਣਾ ਕੇ ਮੈਨੇਜ ਕਰਨਾ ਪੈਂਦਾ ਹੈ। ਸਭ ਤੋਂ ਪਹਿਲਾਂ ਸਵੇਰੇ ਆਪਣੇ ਟਾਈਮ ਟੇਬਲ ਸੈੱਟ ਕਰਨਾ ਪੈਂਦਾ ਆਪਣੇ ਆਪ ਲਈ। ਸਵੇਰੇ ਉੱਠਣਾ, ਰਿਆਜ਼ ਕਰਨਾ, then school ਲਈ ਰੈਡੀ ਹੋਣਾ, ਸਕੂਲ ਤੋਂ ਜਾ ਕੇ ਸਕੂਲ ਜਦੋਂ ਆਫਟਰ ਸਕੂਲ then ਫਿਰ ਆਪਣੇ ਪ੍ਰੈਕਟਿਸ ਲਈ ਟਾਈਮ ਕੱਢਣਾ, ਸ਼ਾਮ ਨੂੰ ਕਲਾਸਿਸ ਲਗਾਉਣੀਆਂ, ਮਿਊਜ਼ਿਕ ਕਲਾਸਿਸ ਹੋ ਗਈਆਂ, ਫਿਰ ਉਸ ਤੋਂ ਬਾਅਦ ਪ੍ਰੈਕਟਿਸ, ਅਗਰ ਕਿਸੇ ਸ਼ੋਅ 'ਤੇ ਜਾਣਾ ਆ ਉਸ ਤੋਂ ਪਹਿਲਾਂ ਉਹਦੀ ਪ੍ਰੋਪਰ ਪ੍ਰੈਕਟਿਸ ਕਰਨੀ। ਇਹ ਮਤਲਬ ਇੱਕ ਬੈਲੈਂਸ ਬਣਾ ਕੇ ਰੱਖਣਾ ਪੈਂਦਾ ਪੂਰਾ।
ਜਿਸ ਤਰ੍ਹਾਂ ਕਿ ਆਮ ਸੁਣਨ ਦੇ ਵਿੱਚ ਆਉਂਦਾ ਹੈ, ਗਾਇਕੀ ਖੇਤਰ ਹੋਵੇ ਜਾਂ ਕੋਈ ਵੀ ਇਹੋ ਜਿਹਾ ਫੀਲਡ ਹੋਵੇ, ਹਰ ਫੀਲਡ ਦੇ ਵਿੱਚ ਕੁਛ ਨਾ ਕੁਛ ਇਹੋ ਜਿਹੇ ਚੈਲੰਜਸ ਆਉਂਦੇ ਰਹਿੰਦੇ ਨੇ, ਕੁਛ ਇਹੋ ਜਿਹੀਆਂ ਬੈਰੀਅਰ ਆ ਜਾਂਦੇ ਨੇ ਜਿਹੜੇ ਕਿ ਸਾਹਮਣੇ ਵਾਲੇ ਪਰਸਨ ਨੂੰ ਇੱਕ ਕਿਸਮ ਦਾ ਨਾ ਹਿਲਾ ਕੇ ਰੱਖ ਦਿੰਦੇ। ਕੀ ਤੁਹਾਡੀ ਲਾਈਫ ਦੇ ਵਿੱਚ ਵੀ ਕੁਛ ਇਸ ਤਰ੍ਹਾਂ ਦਾ ਹੋਇਆ ਹੈਗਾ ਇਸ ਸਿੰਗਿੰਗ ਇੰਡਸਟਰੀ ਦੇ ਵਿੱਚ ਤੁਹਾਨੂੰ ਆਪਣੇ ਪੈਰ ਜਮਾਉਣ ਦੇ ਲਈ?
ਬਿਲਕੁਲ ਜੀ, ਪੈਰ ਇਸ ਇੰਡਸਟਰੀ ਜਮਾਉਣ ਦੇ ਲਈ ਕਾਫੀ ਪ੍ਰੋਬਲਮਸ ਨੂੰ ਫੇਸ ਕੀਤਾ ਹੈ ਅੱਗੇ। ਖਾਸ ਕਰਕੇ ਕਹਿ ਸਕਦੇ ਹਾਂ ਜਿੱਦਾਂ ਮਤਲਬ ਜਿਹੜੇ ਅੱਜ ਕੱਲ੍ਹ ਨਵੇਂ ਆਰਟਿਸਟ ਆਉਂਦੇ ਆ, ਜਿਸ ਟਾਈਮ 'ਤੇ ਮੈਂ ਆਪਣਾ Song ਕਰ ਰਿਹਾ ਸੀ, ਸਰਕਾਰੀ Song ਤੋਂ ਬਾਅਦ ਜੋ next back to back Song ਕਰਦੇ ਰਹੇ, ਅਤੇ ਉਸ ਵੇਲੇ ਕੁਛ ਆਪਾਂ ਨੂੰ ਇਸ ਇੰਡਸਟਰੀ ਦੇ ਵਿੱਚ ਇੱਦਾਂ ਦੇ ਮਤਲਬ ਕਹਿ ਸਕਦੇ ਹਾਂ ਆਪਾਂ ਵੀ ਪਰਸਨ ਮਿਲ ਜਾਂਦੇ ਆ ਜਿਹੜੇ ਕਿ ਤੁਹਾਨੂੰ ਸੁਪਨੇ ਤਾਂ ਬਹੁਤ ਵੱਡੇ ਦਿਖਾਉਂਦੇ ਆ ਵੀ ਤੁਹਾਨੂੰ ਆਹ ਪਲੇਟਫਾਰਮ ਦੇ ਦਾਂਗੇ, ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ ਨਾ, ਅਤੇ ਬਟ ਹੁੰਦਾ ਕੁਛ ਨਹੀਂ ਉਹ ਚੀਜ਼ ਦੇ ਵਿੱਚ। ਫਿਰ ਕੀ ਆ, ਅਗਰ ਤੁਹਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਅਗਰ ਕਿਸੇ ਸਿੰਗਿੰਗ ਦੀ ਜਾਂ ਐਕਟਿੰਗ ਦੀ ਤੁਹਾਨੂੰ ਇਹ ਪ੍ਰੋਪਰ ਨੌਲੇਜ ਨਹੀਂ ਹੈਗੀ ਨਾ, ਤਾਂ ਇਸ ਇੰਡਸਟਰੀ ਵਿੱਚ ਆਉਣ ਤੋਂ ਮੈਂ ਸਭ ਤੋਂ ਪਹਿਲਾਂ ਇਹੀ ਕਹੂੰਗਾ ਵੀ ਇਸ ਇੰਡਸਟਰੀ 'ਚ ਆਉਣ ਤੋਂ ਪਹਿਲਾਂ ਇਹ ਚੀਜ਼ ਦੀ ਨੌਲੇਜ ਹੋਣਾ ਬਹੁਤ ਜ਼ਰੂਰੀ ਆ। ਜੇ ਅਗਰ ਇਸ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ ਤਾਂ ਤੁਹਾਡਾ ਨਜਾਇਜ਼ ਫਾਇਦਾ ਚੁੱਕਿਆ ਹੀ ਜਾਣਾ ਆ। ਜਿਵੇਂ ਕਿ ਮੇਰੇ ਨਾਲ ਖੁਦ ਨਾਲ ਹੋਇਆ। ਮੇਰਾ ਇੱਕ Song ਸੀ, ਉਹ ਜੇ ਮੈਂ ਤੁਹਾਨੂੰ ਦਿਖਾਵਾਂ ਉਹ ਤਾਂ ਉਹਦੇ ਵਿੱਚ ਉਹਦੀ ਕੋਸਟ ਲਾ ਲਓ 30 ਤੋਂ 40 ਹਜ਼ਾਰ ਉਹਦੀ ਵੀਡੀਓ ਦਾ ਕੋਸਟ ਉਹਦੀ ਆਈ ਹੋਏਗੀ, ਬਟ ਉਸ ਚੀਜ਼ ਨੂੰ ਮੇਰੇ ਕੋਲੋਂ 3.5 ਲੱਖ ਰੁਪਇਆ ਲਿਆ ਗਿਆ ਅਤੇ ਬਿਲਕੁਲ ਨਜਾਇਜ਼ ਚੀਜ਼ ਉਹ ਚੀਜ਼ ਦਾ ਲੈ ਲਿਆ ਗਿਆ। ਸਭ ਕੁਛ ਮੇਰਾ ਲੋਕੇਸ਼ਨਸ ਮੇਰੀ, ਸਭ ਕੁਛ ਮੇਰਾ ਅਰੇਂਜ ਕੀਤਾ, ਉਸ ਦੇ ਬਾਵਜੂਦ ਵੀ ਉਹ 3.5 ਲੱਖ ਲੈ ਲਿਆ, ਕਿਉਂਕਿ ਉਸ ਵੇਲੇ ਮੈਨੂੰ ਨੌਲੇਜ ਨਹੀਂ ਸੀ ਇਸ ਚੀਜ਼ ਦੀ, ਬਿਲਕੁਲ ਨੌਲੇਜ ਨਹੀਂ ਸੀ। ਬਸ ਇੱਕ ਉਹਨਾਂ ਨੇ ਸੁਪਨੇ ਦਿਖਾ ਦਿੱਤੇ, ਇੱਦਾਂ ਕਰ ਦੇਵਾਂਗੇ, ਇਸ ਪਲੇਟਫਾਰਮ 'ਤੇ ਲੈ ਜਾਵਾਂਗੇ, ਉਹ ਕਰ ਦੇਵਾਂਗੇ, ਤਾਂ ਜੋ ਉਹਨਾਂ ਨੇ ਕਿਹਾ ਉਹ ਸੱਚ ਮੰਨ ਕੇ ਉਹਨਾਂ ਦੇ ਮਗਰ ਲੱਗ ਕੇ ਟੋਟਲੀ ਮਤਲਬ ਆਪਣਾ ਲੋਸ ਕਰਵਾ ਲਿਆ ਪੂਰਾ ਪੂਰੇ ਤਰੀਕੇ ਨਾਲ।
ਇਹੋ ਜਿਹੇ ਪਰਸਨ ਵਾਸਤੇ ਕੀ ਕਹਿਣਾ ਚਾਹੋਗੇ ਜਿਹੜੇ ਕਿ ਨਿਊ ਕਮਰਸ, ਜਿਹੜੇ ਨਿਊ ਟੈਲੈਂਟਡ, ਚਾਹੇ ਸਿੰਗਰ ਹੈ, ਚਾਹੇ ਐਕਟਰ ਹੈ ਜਾਂ ਕੁਛ ਵੀ ਆਰਟਿਸਟ ਨੇ, ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ ਜਾਂ ਆ ਚੁੱਕੇ ਨੇ, ਉਹਨਾਂ ਨਾਲ ਜਦੋਂ ਇਸ ਤਰ੍ਹਾਂ ਦਾ ਕੁਛ ਹੋ ਜਾਂਦਾ ਹੈਗਾ, ਜਿਹੜੇ ਨਵੇਂ ਕਲਾਕਾਰ ਉਹ ਇਸ ਤਰ੍ਹਾਂ ਦੀ ਪ੍ਰੋਬਲਮ ਤੋਂ ਕਿਸ ਤਰ੍ਹਾਂ ਬਚ ਸਕਦੇ ਨੇ, ਉਹ ਸਾਡੇ ਦਰਸ਼ਕਾਂ ਨੂੰ ਜਰਾ ਥੋੜ੍ਹਾ ਜਿਹਾ ਇੱਕ ਡਿਟੇਲ ਵਿੱਚ ਦੱਸੋਗੇ ਜਰਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੇਨ ਹੈਗਾ ਵੀ ਕਿਸੇ ਵੀ ਫੀਲਡ ਵਿੱਚ ਜਾਣ ਦੇ ਲਈ, ਚਾਹੇ ਉਹ ਸਿੰਗਿੰਗ ਆ, ਐਕਟਿੰਗ ਆ ਜਾਂ ਐਂਡ ਅਦਰ ਕੋਈ ਫੀਲਡ ਆ, ਉਹਦੀ ਪ੍ਰੋਪਰ ਨੌਲੇਜ ਹੋਣਾ ਬਹੁਤ ਜ਼ਰੂਰੀ ਆ, ਹੈ ਨਾ। ਅਗਰ ਆਪਾਂ ਵੱਡੇ ਲੈਵਲ 'ਤੇ ਕੰਮ ਨਹੀਂ ਕਰ ਸਕਦੇ ਨਾ, ਅੱਜ ਕੱਲ੍ਹ ਤਾਂ ਕਹਿ ਲਓ ਵੀ ਸੋਸ਼ਲ ਮੀਡੀਆ ਹੀ ਇੰਨਾ ਉਹ ਹੋ ਗਿਆ ਆ, ਹਰ ਇੱਕ ਦੇ ਕੋਲ ਆਈਫੋਨਸ ਆ। ਆਪਾਂ ਆਪਣੀ ਕੋਈ ਐਕਟਿੰਗ ਹੋ ਗਈ ਜਾਂ ਸਿੰਗਿੰਗ ਹੋ ਗਈ, ਉਹਨੂੰ ਆਪਾਂ ਆਈਫੋਨ ਦੇ ਦੁਆਰਾ ਬਣਾ ਕੇ ਰੀਲਸ ਦੁਆਰਾ ਆਪਾਂ ਸੋਸ਼ਲ ਮੀਡੀਆ 'ਤੇ ਪਾ ਸਕਦੇ ਹਾਂ ਕੁਛ, ਜਾਂ ਕੋਈ ਐਕਟ ਕਰਕੇ ਆਪਾਂ ਸੋਸ਼ਲ ਮੀਡੀਆ 'ਤੇ ਪਾ ਸਕਦੇ, ਤਾਂ ਆਪਾਂ ਨੂੰ ਬਾਹਰ ਜਾਣ ਦੀ ਤਾਂ ਲੋੜ ਹੀ ਨਹੀਂ ਹੈਗੀ, ਘਰ ਬੈਠੇ ਹੀ ਆਪਾਂ ਨੂੰ ਉਹਦਾ ਰਿਸਪੋਂਸ ਮਿਲ ਜਾਂਦਾ ਆ। ਅੱਜ ਕੱਲ੍ਹ ਤਾਂ ਕੰਪਨੀ ਵਾਲੇ ਜਾਂ ਦੂਸਰੇ ਹੋ ਗਏ, ਸਾਰੇ ਦੇਖ ਲੈਂਦੇ ਵੀ ਆਹ ਸਿੰਗਰ ਆ ਜਾਂ ਐਕਟਰ ਆ, ਵਧੀਆ ਚੱਲ ਰਿਹਾ, ਉਹਨੂੰ ਖੁਦ ਕਾਲ ਆਉਂਦੇ ਆ। ਪਹਿਲਾਂ ਟਾਈਮ ਹੁੰਦਾ ਸੀ ਆਪਾਂ ਨੂੰ ਕੰਪਨੀਆਂ ਦੇ ਕੋਲ ਜਾਣਾ ਪੈਂਦਾ ਸੀ ਅਤੇ ਫਿਰ ਉਹ ਬਟ ਕੰਪਨੀਆਂ ਵੀ ਉਸ ਵੇਲੇ ਕੀ ਕਰਦੀਆਂ ਸੀ, ਜੇ ਕਿਸੇ ਕਿਸੇ ਕੋਲ ਟੈਲੈਂਟਡ ਵੀ ਜਿਹੜੇ ਹੈਗੇ, ਬਹੁਤ ਟੈਲੈਂਟਡ ਮੇਰੇ ਵੀਰ ਭੈਣ ਭਰਾ ਜਿਹੜੇ ਹੈਗੇ ਟੈਲੈਂਟਡ ਅੱਜ ਬੈਠੇ ਹੋਏ ਆ, ਜਿਹੜੇ ਬਹੁਤ ਵਧੀਆ ਗਾ ਸਕਦੇ ਆ, ਬਹੁਤ ਵਧੀਆ ਗਾਉਂਦੇ ਵੀ ਆ ਨਾ, ਉਹ ਅੱਗੇ ਜਦੋਂ ਕੰਪਨੀਆਂ ਦੇ ਕੋਲ ਜਾਣਾ ਅਤੇ ਕੰਪਨੀ ਨੇ ਸਭ ਤੋਂ ਪਹਿਲਾਂ ਫਸਟ ਆਫ ਆਲ ਇਹੀ ਕਹਿਣਾ ਜੀ, ਜਿਹੜਾ ਚਿਹਰਾ ਆ ਉਹ ਫੇਮਸ ਨਹੀਂ ਹੈਗਾ, ਅਗਰ ਚਿਹਰਾ ਫੇਮਸ ਨਹੀਂ ਹੈਗਾ ਤਾਂ ਉਹਨੂੰ ਅਸੀਂ ਲੈ ਨਹੀਂ ਸਕਦੇ। ਮੈਨੂੰ ਇਹ ਨਹੀਂ ਇੱਕ ਚੀਜ਼ ਦੀ ਸਮਝ ਆਉਂਦੀ ਵੀ ਚਿਹਰਾ ਫੇਮਸ ਹੋਊਗਾ ਕਿੱਦਾਂ, ਜੇ ਅਗਰ ਉਹਨੂੰ ਮੌਕਾ ਹੀ ਨਹੀਂ ਮਿਲੂਗਾ ਅੱਗੇ ਆਉਣ ਦਾ, ਉਹ ਮੌਕਾ ਹੀ ਨਹੀਂ ਮਿਲੂਗਾ, ਆਪਣਾ ਟੈਲੈਂਟ ਸ਼ੋਅ ਹੀ ਨਹੀਂ ਕਰੂਗਾ, ਤਾਂ ਫੇਮਸ ਕਿਵੇਂ ਹੋਊਗਾ ਉਹ ਚੀਜ਼ ਨੂੰ ਲੈ ਕੇ? ਜਿਹੜੇ ਅੱਜ ਫੇਮਸ ਨੇ ਕਿਸੇ ਟਾਈਮ 'ਤੇ ਉਹ ਵੀ ਤਾਂ ਫਸਟ ਟਾਈਮ ਆਏ ਸੀ ਨਾ, ਉਹ ਫਸਟ ਟਾਈਮ ਆਏ, ਫਸਟ ਟਾਈਮ ਆਏ, ਆਪਣਾ ਪ੍ਰੋਜੈਕਟ ਦਿੱਤਾ, ਚੱਲ ਗਿਆ, then ਫਿਰ ਹੀ ਫੇਮਸ ਹੋਏ ਨਾ। ਉਹ ਇਸੀ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਇੰਡਸਟਰੀ ਦੇ ਵਿੱਚ ਹੈਗੀ, ਜਾਂ ਫਿਰ ਇਹ ਚੀਜ਼ ਚੱਲਦੀ ਆ ਬਈ ਉਹਨੂੰ ਕਹਿ ਤਾ ਜਾਂਦਾ ਹਾਂਜੀ ਕੋਈ ਨਹੀਂ ਕਰ ਦੇਵਾਂਗੇ ਤੈਨੂੰ, ਆਹ ਇਸ ਲਾਈਨ 'ਚ ਐਕਟਿੰਗ 'ਚ ਆਹ ਰੋਲ ਦੇ ਦੇਵਾਂਗੇ ਜਾਂ ਸਿੰਗਿੰਗ 'ਚ ਆਹ ਕਰ ਦੇਵਾਂਗੇ, ਬਟ ਕੀਤਾ ਕੁਛ ਨਹੀਂ ਜਾਂਦਾ। ਕਈ ਵਾਰ ਤਾਂ ਉਹਨਾਂ ਤੋਂ ਪੈਸੇ ਵੀ ਇਹ ਚੀਜ਼ ਦੇ ਲੈ ਲਏ ਜਾਂਦੇ ਆ ਅਤੇ ਪਰ ਕੀਤਾ ਕੀ ਜਾਣਾ, ਜੋ ਕਹਾਵਤ ਚੱਲਦੀ ਵੀ ਚਾਚਾ ਭਤੀਜੇ ਵਾਲੀ ਹੈ ਨਾ, ਵੀ ਆਪਣੇ ਹੀ ਬਸ ਨਾਲ ਦੇ ਨੂੰ ਹੀ ਅੱਗੇ ਕਰ ਦੇਣਾ, ਦੂਜੇ ਨੂੰ ਪੁੱਛਣਾ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਭਤੀਜਾਵਾਦ ਜਿਹਨੂੰ ਆਪਾਂ ਕਹਿ ਸਕਦੇ ਹਾਂ ਜਾਂ ਪਾਰਸ਼ੈਲਿਟੀ ਚੱਲਦੀ ਸਿੰਗਰਾਂ ਦੇ ਨਾਲ।
ਭਤੀਜਾਵਾਦ ਜੀ।
ਅਤੇ ਸਾਨੂੰ ਇੱਕ ਤੁਹਾਡੀ ਇੱਕ ਇਹ ਵੀ ਗੱਲ ਪਤਾ ਲੱਗੀ ਸੀ, ਜਦੋਂ ਕਿਸੇ ਤੁਸੀਂ ਮੇਲੇ ਦੇ ਉੱਤੇ ਤੁਸੀਂ ਕੋਈ ਪਰਫੋਰਮੈਂਸ ਦੇਣ ਗਏ ਸੀਗੇ, ਤੁਹਾਡੇ ਨਾਲ ਕੁਛ ਇਸ ਤਰ੍ਹਾਂ ਦਾ ਇੱਕ ਹੋਰ ਬੈਡ ਐਕਸਪੀਰੀਅੰਸ ਹੋਇਆ ਸੀਗਾ। ਉਸ ਐਕਸਪੀਰੀਅੰਸ ਕੀ ਸੀਗਾ ਅਤੇ ਉਸ ਐਕਸਪੀਰੀਅੰਸ ਤੋਂ ਤੁਹਾਨੂੰ ਕੀ ਕੀ ਫੀਲ ਹੋਇਆ ਸੀਗਾ?
ਉਸ ਐਕਸਪੀਰੀਅੰਸ ਤੋਂ ਮਤਲਬ ਕਿ ਕਹਿ ਲਓ ਅਸੀਂ ਉਸ ਵੇਲੇ ਹਾਸੋਹੀਣੀ ਗੱਲ ਵੀ ਕਹਿ ਸਕਦੇ ਹਾਂ ਉਸ ਚੀਜ਼ ਨੂੰ, ਅਤੇ ਪਰ ਉਸ ਚੀਜ਼ ਨੇ ਸਾਨੂੰ ਇੱਕ ਧੱਕਾ ਵੀ ਲੱਗਾ, ਇੱਕ ਚੀਜ਼ ਸਿੱਖੀ ਵੀ ਅਸੀਂ ਉਸ ਚੀਜ਼ ਤੋਂ। ਉਹ ਚੀਜ਼ ਇੱਦਾਂ ਹੋਈ ਸੀ ਵੀ ਅਸੀਂ ਕਿਤੇ ਸ਼ੋਅ ਸੀਗਾ ਜੀ, ਸ਼ੋਅ ਲਾਉਣ ਜਾਣਾ ਸੀ ਅਸੀਂ, ਪੂਰੇ ਪ੍ਰੋਪਰ ਆਪਣੀ ਟੀਮ ਲੈ ਕੇ ਨਾ, ਮੁੰਡੇ ਕੋਰਸ ਵਾਲੇ ਨਾਲ ਸਾਰੇ ਆਪਣੇ ਇੱਕ ਗੱਡੀ ਉਸ ਵੇਲੇ ਰੈਂਟ 'ਤੇ ਕੀਤੀ ਨਾ, ਪੂਰਾ ਅਸੀਂ ਕਮਿਟਮੈਂਟ ਹੋ ਗਈ ਜਿਨ੍ਹਾਂ ਨਾਲ ਅੱਗੇ ਸ਼ੋਅ ਲਾਉਣ ਜਾਣਾ ਸੀ ਉਹਨਾਂ ਨਾਲ ਵੀ ਹਾਂਜੀ ਇੰਨੇ ਤੁਹਾਡੇ ਜੋ ਪੇਮੈਂਟ ਹੋਊਗੀ ਤੁਹਾਡੀ। Then ਜਦੋਂ ਅਸੀਂ ਸ਼ੋਅ ਲਗਾ ਕੇ ਸਾਰਾ ਖਤਮ ਹੋ ਗਿਆ, ਸ਼ੋਅ ਲਗਾ ਕੇ ਵਾਪਸ ਆਏ, ਉਹਨਾਂ ਨੇ ਸਾਨੂੰ ਇੱਕ ਐਨਵੈਲਪ ਦਿੱਤਾ। ਐਨਵੈਲਪ ਜਦੋਂ ਅਸੀਂ ਆ ਕੇ ਗੱਡੀ 'ਚ ਬੈਠ ਕੇ ਐਨਵੈਲਪ ਖੋਲ੍ਹਿਆ ਤਾਂ ਐਨਵੈਲਪ ਖੋਲ੍ਹਦੇ ਮਤਲਬ ਕਹਿ ਲਓ ਵੀ ਇੱਕ ਸਾਨੂੰ ਹਾਸਾ ਵੀ ਆਇਆ ਅਤੇ ਇੱਕ ਸਾਡੇ ਮਤਲਬ ਇੱਕ ਮਨ ਨੂੰ ਦੁੱਖ ਵੀ ਬੜਾ ਲੱਗਾ ਨਾ। ਐਨਵੈਲਪ ਖੋਲ੍ਹਿਆ ਤਾਂ ਉਹਦੇ ਵਿੱਚੋਂ ਸਿਰਫ 250 ਰੁਪਇਆ ਨਿਕਲਿਆ।
ਤੋ ਸਾਨੂੰ ਹੁਣ ਇਹ ਨਹੀਂ ਸਮਝ ਆ ਰਿਹਾ ਸੀ ਅਸੀਂ ਆਪਸ 'ਚ ਵੰਡੀਏ ਕੀ, ਗੱਡੀ 'ਚ ਕੀ, ਗੱਡੀ ਵਾਲੇ ਨੂੰ ਕੀ ਦਈਏ ਜਾਂ ਕਿੱਦਾਂ ਨਾ। ਉਹ ਮਤਲਬ ਉਹ ਚੀਜ਼ ਨੇ ਬੜਾ ਉਹਦਾ ਬਈ ਅਗਰ ਆਰਟਿਸਟ ਕੋਈ ਵੀ ਪਰਫੋਰਮ ਕਰਦਾ ਆ, ਤੁਸੀਂ ਉਹਦੀ ਮਿਹਨਤ ਨਹੀਂ ਦੇ ਸਕਦੇ ਤਾਂ ਉਹਨੂੰ ਤੁਸੀਂ ਬੁਲਾਓ ਹੀ ਨਾ, ਜੇ ਤੁਸੀਂ ਉਹਦੀ ਮਿਹਨਤ ਨਹੀਂ ਦੇ ਸਕਦੇ। ਪਰ ਕਈ ਵਾਰ ਇੱਦਾਂ ਵੀ ਹੁੰਦਾ ਆ, ਜਦੋਂ ਅਸੀਂ ਜਿਵੇਂ ਹੁਣ ਕੀ ਕਹਿ ਸਕਦੇ ਹਾਂ ਵੀ ਕਈ ਵੀਰ ਭੈਣ ਭਰਾ, ਜਿਵੇਂ ਭੈਣਾਂ ਜਿਨ੍ਹਾਂ ਦੇ ਵਿਆਹ ਹੁੰਦੇ ਆ, ਕਈਆਂ ਤੋਂ ਉਹਨਾਂ 'ਤੇ ਬਹੁਤ ਕਲਾਕਾਰ ਸਾਡੇ ਮੇਰੇ ਵੱਡੇ ਜਿਹੜੇ ਹੈਗੇ ਸੀਨੀਅਰ ਕਲਾਕਾਰ, ਉਹ ਇੱਦਾਂ ਵੀ ਜਾਂਦੇ, ਫਰੀ ਆਫ ਕੋਸਟ ਵੀ ਜਾਂਦੇ ਆ, ਉੱਥੇ ਸ਼ੋਅ ਕਰਦੇ ਆ ਵੀ ਚਲੋ ਅਸੀਂ ਕਰਦੇ। ਪਰ ਅਗਰ ਤੁਸੀਂ ਕਿਸੇ ਨੂੰ ਪੇਮੈਂਟ 'ਤੇ ਬੁਲਾਇਆ ਹੋਇਆ, ਉਹਦੀ ਪੇਮੈਂਟ ਤਾਂ ਪੂਰੀ ਦਿਓ ਨਾ। ਤੁਸੀਂ ਉਹਦੀ ਪੇਮੈਂਟ ਨੂੰ 250 ਰੁਪਏ ਦੇ ਦਿੱਤਾ, ਨਾ ਅਸੀਂ ਫਿਰ ਉਹ ਵਾਪਸ ਜਾਣ ਜੋਗੇ ਸੀ ਵੀ ਅਸੀਂ ਵਾਪਸ ਜਾ ਕੇ ਉਹਨਾਂ ਨੂੰ ਪੁੱਛੀਏ, ਨਾ ਅਸੀਂ ਆਪਸ 'ਚ ਵੰਡਣ ਜੋਗੇ ਸੀ। ਉਹ ਚੀਜ਼ ਨੇ ਮਤਲਬ ਬੜਾ ਦਿਲ ਨੂੰ ਇਹ ਧੱਕਾ ਲੱਗਾ ਵੀ ਇੱਕ ਆਰਟਿਸਟ ਦੀ ਵੀ ਕੀ ਕਦਰ ਕਰਦੇ ਆ ਲੋਕੀ, ਉਹ ਸਮਝ ਨਹੀਂ ਆਉਂਦਾ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਵੀ ਤੁਸੀਂ ਆਪਣਾ ਗਰੁੱਪ ਲੈ ਕੇ ਗਏ ਸੀਗੇ ਅਤੇ ਤੁਹਾਡਾ ਜਿਹੜਾ ਮਿਹਨਤਾਨਾ ਜਿਹੜਾ ਤੁਹਾਨੂੰ ਮਿਲਿਆ ਸੀਗਾ, ਉਹ ਇਨਵੈਲਪ ਖੋਲ੍ਹ ਕੇ ਤੁਸੀਂ ਦੇਖਿਆ ਵੀ 250 ਰੁਪਇਆ ਸੀਗਾ, ਉਹਦਾ ਤੁਹਾਨੂੰ ਬਹੁਤ ਸ਼ੌਕ ਵੀ ਲੱਗਾ ਕਿਉਂਕਿ ਗਰੁੱਪ ਦੇ ਵੀ ਕਈ ਖਰਚੇ ਸੀਗੇ, ਉਹ ਸਾਰੇ ਤੁਹਾਨੂੰ ਬੀਅਰ ਕਰਨੇ ਪਏ। ਸੋ ਇਹ ਇਸ ਤਰ੍ਹਾਂ ਦੇ ਜਿਹੜੇ ਇੰਸੀਡੈਂਟ ਹੁੰਦੇ ਨੇ, ਇਸ ਤਰ੍ਹਾਂ ਦੇ ਜਿਹੜੇ ਵਾਕਿਆਤ ਹੁੰਦੇ ਨੇ, ਉਹ ਵਾਕਿਆਤ ਕਿਸ ਕਿਸਮ ਦੇ ਪਰਸਨ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਜ਼ਿਆਦਾ ਕਰਦੇ ਨੇ? ਕਿ ਉਹ ਆਪਣੇ ਬਾਰੇ ਜ਼ਿਆਦਾ ਸੋਚਦੇ ਨੇ ਜਾਂ ਤੁਹਾਡੇ ਬਾਰੇ ਵੀ ਸੋਚਦੇ ਕਿ ਅਸੀਂ ਇਹਨਾਂ ਨੂੰ ਦੁਬਾਰਾ ਬੁਲਾ ਸਕਦੇ ਹਾਂ? ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤਾਂ ਜੋ ਜਿਹੜੀ ਅੱਗੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਇੱਕ ਸਿੰਗਰ ਦੇ ਨਾਲ ਜਾਂ ਇੱਕ ਆਰਟਿਸਟ ਦੇ ਨਾਲ ਨਾ ਹੋਣ, ਉਹ ਥੋੜ੍ਹਾ ਸਾਡੇ ਦਰਸ਼ਕਾਂ ਨੂੰ ਡਿਟੇਲ ਵਿੱਚ ਦੱਸੋ ਜਰਾ।
ਮੋਸਟਲੀ ਜ਼ਿਆਦਾਤਰ ਅੱਜ ਕੱਲ੍ਹ ਕੀ ਇੰਡਸਟਰੀ ਚੱਲਦਾ, ਆਪਣੇ ਬਾਰੇ ਹੀ ਸੋਚਿਆ ਜਾਂਦਾ ਆ, ਜਾਂ ਆਪਣੇ ਬਾਰੇ ਸੋਚਣਗੇ ਜਾਂ ਆਪਣਾ ਕੋਈ ਬਹੁਤ ਹੀ ਖਾਸ ਹੋਊਗਾ, ਹੈ ਨਾ। ਅਤੇ ਜਿਵੇਂ ਆਪਾਂ ਉਹ ਗੱਲ ਕੀਤੀ ਆ ਭਤੀਜਾਵਾਦ ਦੀ, ਹੈ ਨਾ, ਅਤੇ ਉਹੀ ਚੀਜ਼ ਚੱਲਦੀ ਆ। ਮਤਲਬ ਅਗਰ ਦੂਸਰੇ ਬਾਰੇ ਤਾਂ ਸੋਚਿਆ ਹੀ ਨਹੀਂ ਜਾਂਦਾ, ਬਸ ਆਪਣਾ ਜੋ ਖਾਸ ਹੈਗਾ ਉਹਨੂੰ ਕੋਸ਼ਿਸ਼ ਕਰਨੀ ਵੀ ਉਹਨੂੰ ਅੱਗੇ ਲਿਆਂਦਾ ਜਾਵੇ ਜਾਂ ਅਸੀਂ ਖੁਦ ਅੱਗੇ ਆ ਜਾਈਏ। ਕਿਸੇ ਵੀ ਟੈਲੈਂਟਡ ਬੰਦੇ ਨੂੰ ਜਾਂ ਕਿਸੇ ਟੈਲੈਂਟਡ ਆਰਟਿਸਟ ਨੂੰ ਅੱਗੇ ਆਉਣ ਦਿੱਤਾ ਹੀ ਨਹੀਂ ਜਾਂਦਾ। ਕਾਫੀ ਮੂਵੀਜ਼ ਵੀ ਬਣਦੀਆਂ ਆ, ਉਹਦੇ ਵਿੱਚ ਆਪਾਂ ਦੇਖਦੇ ਹਾਂ ਸਾਰੇ, ਚਲੋ ਮੈਂ ਕਹਿਣਾ ਨਾਮ ਨਹੀਂ ਕਿਸੇ ਦਾ ਲੈਣਾ ਚਾਹੂੰਗਾ, ਬਹੁਤ ਸਾਰੇ ਰਿਸਪੈਕਟਡ ਆ ਸਾਡੇ, ਬਹੁਤ ਵਧੀਆ ਆਰਟਿਸਟ ਆ ਨਾ, ਪਰ ਹਰ ਵਾਰ ਉਹੀ ਆਰਟਿਸਟ ਅੱਗੇ ਹੁੰਦੇ ਆ ਕਿ ਨਵੇਂ ਆਰਟਿਸਟ ਨੂੰ ਮੌਕਾ ਦਿੱਤਾ ਹੀ ਨਹੀਂ ਜਾਂਦਾ ਪਿਆ। ਵੀ ਜੇ ਤੁਸੀਂ ਨਵੇਂ ਆਰਟਿਸਟ ਨੂੰ ਮੌਕਾ ਨਹੀਂ ਦਓਗੇ, ਉਹ ਆਪਣਾ ਟੈਲੈਂਟ ਕਿੱਦਾਂ ਸ਼ੋਅ ਕਰੂਗਾ, ਕਿੱਦਾਂ ਉਹ ਅੱਗੇ ਵੱਧ ਪਾਊਗਾ? ਇਹ ਚੀਜ਼ ਦੀ ਮਤਲਬ ਮੋਸਟਲੀ ਇੰਡਸਟਰੀ 'ਚ ਇਹੀ ਕੁਛ ਹੀ ਚੱਲਦਾ ਪਿਆ।
ਚਲੋ, ਤੁਹਾਡੀਆਂ ਗੱਲਾਂ ਤੋਂ ਤਾਂ ਇਹੀ ਨਜ਼ਰ ਆ ਰਿਹਾ ਤੁਸੀਂ ਇਸ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਤੁਸੀਂ ਐਕਸਪੀਰੀਅੰਸ ਨੂੰ ਤੁਸੀਂ ਫੀਲ ਕੀਤਾ, ਬਹੁਤ ਸਾਰੇ ਤੁਸੀਂ ਮੁਸੀਬਤਾਂ ਨੂੰ ਵੀ ਝੱਲਿਆ, ਤਕਰੀਬਨ ਤਕਰੀਬਨ ਸਟਰਗਲ ਰਿਹਾ ਤੁਹਾਡੀ ਲਾਈਫ ਦੇ ਵਿੱਚ। ਬਿਨਾਂ ਸਟਰਗਲ ਤੋਂ ਤਾਂ ਮੇਰੇ ਸਟਰਗਲ ਤੋਂ ਬੰਦੇ ਦੀ ਸਕਸੈਸ ਨਹੀਂ ਮੁਮਕਿਨ ਹੈਗੀ। ਸੋ ਹਰ ਕਲਾਕਾਰ ਦੀ ਲਾਈਫ ਦੇ ਵਿੱਚ ਇੱਕ ਸਟਰਗਲ ਹੁੰਦਾ ਹੈਗਾ। ਅਤੇ ਉਸ ਤੋਂ ਬਾਅਦ ਵਿੱਚ ਇੱਕ ਤੁਹਾਡਾ ਇੱਕ Song ਬਹੁਤ ਫੇਮਸ ਹੋਇਆ ਸੀਗਾ, ਜਿਹੜਾ ਕਿ ਜਿਹਨੇ ਕਿ ਤੁਹਾਨੂੰ ਹਾਈਪ 'ਤੇ ਲੈ ਆਂਦਾ ਸੀ, ਉਹ ਕਿਹੜਾ Song ਸੀਗਾ?
ਹਾਂ, ਮੇਰਾ ਸਭ ਪਹਿਲਾ Song ਸੀ ਪਰਚੇ ਰਿਟਰਨਸ, ਜੋ ਸੁਦੇਸ਼ ਕੁਮਾਰ ਜੀ ਨਾਲ ਹੋਇਆ ਸੀ, ਅਤੇ ਹੁਣ ਮੇਰਾ ਰੀਸੈਂਟਲੀ Song release ਹੋਇਆ ਹੱਸ ਕੇ, ਕਾਫੀ ਪਿਆਰ ਮਿਲਿਆ, ਲੋਕਧੁਨ ਕੰਪਨੀ ਵੱਲੋਂ ਆਇਆ। ਤੋ ਕੰਪਨੀ ਨੇ ਵੀ ਬਹੁਤ ਮਤਲਬ ਪਿਆਰ ਦਿੱਤਾ ਉਹ Song ਨੂੰ ਲੈ ਕੇ। ਮਤਲਬ ਜਦੋਂ Song ਉਹਨਾਂ ਨੇ ਕੰਪਨੀ ਦੇ ਕੋਲ ਲੈ ਕੇ ਗਏ ਤਾਂ ਉਹਨੂੰ ਬਹੁਤ ਵਧੀਆ ਲੱਗਾ। ਫਸਟ ਟਾਈਮ 'ਤੇ ਕੰਪਨੀ ਨੇ ਕਹਿ ਦਿੱਤਾ ਵੀ ਯੈਸ ਕਰ ਦਿੱਤੀ ਵੀ ਬਹੁਤ ਵਧੀਆ Song ਆ, ਪ੍ਰੋਜੈਕਟ ਵਧੀਆ ਆ, ਆਡੀਓ ਹੋ ਗਿਆ, ਵੀਡੀਓ ਹੋ ਗਿਆ, ਪਿਕਚਰਾਈਜੇਸ਼ਨ ਬਹੁਤ ਵਧੀਆ ਹੋਈ ਉਹ ਆ। ਕਿਉਂਕਿ ਮੇਰੇ ਬਹੁਤ ਹੀ ਜਿਨ੍ਹਾਂ ਨੇ ਪਿਕਚਰਾਈਜੇਸ਼ਨ ਕੀਤਾ, ਮੇਰੇ ਖਾਸ ਕਹਿ ਲਓ ਭਰਾ ਕਹਿ ਸਕਦੇ ਹਾਂ ਆਪਾਂ, ਰੂਪੇਸ਼ ਚੌਹਾਨ ਜੀ, ਜਿਨ੍ਹਾਂ ਨੇ ਪੂਰਾ ਕੋਰੀਓਗ੍ਰਾਫ ਕੀਤਾ, ਡਾਇਰੈਕਟ ਕੀਤਾ ਅਰਸ਼ ਭਾਜੀ ਉਹਨਾਂ ਨੇ, ਅਤੇ ਮਿਊਜ਼ਿਕ ਮਨ ਭਾਜੀ ਅਤੇ ਐਮੀ ਵੀਰਾ ਜੀ ਨੇ ਲਿਖਿਆ Song ਇਹ। ਮਤਲਬ ਸਾਰੀ ਟੀਮ ਨੇ ਰਲ ਕੇ ਜਿਹੜਾ ਕੰਮ ਕੀਤਾ ਬਹੁਤ ਵਧੀਆ, ਉਹਦਾ ਰਿਸਪੋਂਸ ਵੀ ਬਹੁਤ ਵਧੀਆ ਹੋਇਆ ਅਤੇ ਲੋਕਧੁਨ ਕੰਪਨੀ ਨੇ ਵੀ ਬਹੁਤ ਮਤਲਬ ਵਧੀਆ ਸਾਡਾ ਇਸ ਚੀਜ਼ ਦੇ ਸਾਥ ਦਿੱਤਾ।
ਉਸ Song ਦੇ ਵਿੱਚ ਜਰਾ ਦੋ ਬੋਲ ਸੁਣਾ ਸਕਦੇ ਹੋ ਸਾਡੇ ਦਰਸ਼ਕਾਂ ਨੂੰ?
ਹਾਂਜੀ, ਬਿਲਕੁਲ ਜੀ। ਹੋਈ ਗੱਲ ਨਾ ਹੁੰਦੀ ਤਾਂ ਗੱਲ ਹੋਰ ਹੋਣੀ ਸੀ, ਚੜੀ ਤੇਰੇ ਪਿਆਰ ਦੀ ਨਾ ਲੋਰ ਹੋਣੀ ਸੀ।
ਗੱਲ ਨਾ ਹੁੰਦੀ ਤਾਂ ਗੱਲ ਹੋਰ ਹੋਣੀ ਸੀ, ਚੜੀ ਤੇਰੇ ਪਿਆਰ ਦੀ ਨਾ ਲੋਰ ਹੋਣੀ ਸੀ। ਅੱਖਾਂ ਵਿੱਚ ਪਾਇਆ ਜਿਹੜਾ ਕਾਲਾ ਸੁਰਮਾ ਨੀ, ਅੱਖ ਰਾਤਾਂ ਨੂੰ ਨਾ ਲਾਉਣ ਦਿੰਦਾ ਮਿੱਤਰਾਂ ਨੂੰ। ਹੱਸ ਕੇ ਤੂੰ ਪੁੱਛ ਗਈ ਜੋ ਹਾਲ ਅਲੜੇ ਨੀ, ਬਸ ਇਹੀ ਨਾ ਜਿਉਣ ਦਿੰਦਾ ਮਿੱਤਰਾਂ ਨੂੰ।
ਹੱਸ ਕੇ ਤੂੰ ਪੁੱਛ ਗਈ ਜੋ ਹਾਲ ਅੱਲ੍ਹੜੇ ਨੀ, ਬਸ ਇਹੀ ਨਾ ਜਿਉਣ ਦਿੰਦਾ ਮਿੱਤਰਾਂ ਨੂੰ।
ਆਉਣ ਵਾਲੇ ਤੁਹਾਡੇ ਪ੍ਰੋਜੈਕਟ ਜਿਹੜੇ ਨੇ ਉਹ ਕਿਹੜੇ ਨੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਹਾਂਜੀ, ਹਾਂ, ਬਸ ਜੀ, ਜਲਦੀ ਮੇਰੇ ਪ੍ਰੋਜੈਕਟ ਨਵੇਂ ਆ ਰਹੇ ਨੇ, ਦੋ Song ਆ ਰਹੇ ਨੇ ਮੇਰੇ, ਬੀਟ ਰੋਮਾਂਟਿਕ Song ਨੇ। ਹੋਪ ਸੋ ਇੱਕ Song ਮੇਰਾ ਦੁਬਾਰਾ ਫੇਰ ਸੁਦੇਸ਼ ਕੁਮਾਰੀ ਜੀ ਨਾਲ ਕੰਮ ਕਰਨ ਦਾ ਮੌਕਾ ਮਿਲੇ, ਸੋ ਉਹ ਵੀ ਬੀਟ ਰੋਮਾਂਟਿਕ Song ਹੈ। ਸੋ ਹੋਪ ਸੋ ਤੁਹਾਨੂੰ ਵੀ ਉਹ ਬਹੁਤ ਵਧੀਆ ਲੱਗਣਗੇ ਉਹ ਜੀ।
ਹਾਂਜੀ ਜਿਮੀ ਜੀ, ਇੱਕ ਸੁਣਨ 'ਚ ਆਇਆ ਤੁਹਾਡੀ ਲਾਈਫ ਵਿੱਚ ਇੱਕ ਇਸ ਤਰ੍ਹਾਂ ਦਾ ਐਕਸਪੀਰੀਅੰਸ ਵੀ ਤੁਹਾਡੇ ਨਾਲ ਜੁੜਿਆ ਹੋਇਆ ਹੈ ਜਿਸ ਨੇ ਕਿ ਤੁਹਾਨੂੰ ਹਿਲਾ ਕੇ ਰੱਖ ਦਿੱਤਾ ਸੀਗਾ, ਉਹ ਜਿਹੜੀ ਗੱਲ ਨੂੰ ਸੋਚ ਕੇ ਵੀ ਤੁਸੀਂ ਅੱਜ ਵੀ ਥੋੜ੍ਹਾ ਜਿਹਾ ਇੱਕ ਹਿਲ ਜਾਂਦੇ ਹੋ, ਅਪਸੈਟ ਹੋ ਜਾਂਦੇ ਹੋ। ਉਹ ਕੀ ਇੰਸੀਡੈਂਟ ਆ, ਉਹ ਕਿਹੜਾ ਉਹ ਵਾਕਿਆ ਆ, ਉਹ ਜਿਹੜਾ ਸਾਡੇ ਦਰਸ਼ਕਾਂ ਨੂੰ ਦੱਸੋਗੇ ਜਰਾ?
ਹਾਂਜੀ, ਅੱਜ ਤੋਂ ਕਾਫੀ ਸਮਾਂ ਪਹਿਲਾਂ ਮੇਰੇ ਸਿੰਗਿੰਗ ਲਾਈਨ ਦੇ ਵਿੱਚ ਅਫੀਸ਼ੀਅਲ ਆਉਣ ਤੋਂ ਪਹਿਲਾਂ ਮੈਂ ਆਪਣੇ ਐਜ਼ ਏ ਸਟੱਡੀ ਕਰਨ ਦੇ ਲਈ ਅਬਰੋਡ ਗਿਆ ਸੀ ਮੈਂ, ਅਤੇ ਉਹ ਇੰਸੀਡੈਂਟ ਮੈਨੂੰ ਸੀਰੀਅਸਲੀ ਅੱਜ ਵੀ ਝੰਜੋੜ ਕੇ ਰੱਖ ਦਿੰਦਾ ਆ। ਮੈਂ ਉਹਨੂੰ ਯਾਦ ਨਹੀਂ ਕਰਦਾ ਹੁੰਦਾ, ਉਸ ਕਹਿ ਲਓ ਮਾੜੇ ਸਮੇਂ ਨੂੰ ਕਹਿ ਸਕਦੇ ਹਾਂ ਆਪਾਂ। ਜਦੋਂ ਮੈਂ ਅਬਰੋਡ ਗਿਆ ਸੀ, ਜਿਸ ਇਨਸਾਨ ਨੇ ਮੈਨੂੰ ਲੈਣ ਆਉਣਾ ਸੀਗਾ, ਉਹ ਸਭ ਤੋਂ ਪਹਿਲਾਂ ਤਾਂ ਮੈਨੂੰ ਲੈਣ ਨਹੀਂ ਆਇਆ, ਅਤੇ ਜਿਹੜਾ ਮੈਨੂੰ ਲੈਣ ਆਇਆ ਸੀ ਉਹ ਮੈਨੂੰ ਜਿਹੜੇ ਜਿੱਥੇ ਮੈਂ ਪਹੁੰਚਣਾ ਸੀ, ਆਪਣੇ ਪਹੁੰਚਣ ਜਿਹੜੇ ਮੇਰੇ ਟਿਕਾਣੇ 'ਤੇ ਪਹੁੰਚਣ ਤੋਂ ਕਿਤੇ ਹੋਰ ਰਸਤੇ ਮੈਨੂੰ ਲੈ ਗਿਆ। ਲਿਜਾ ਕੇ ਮੇਰੇ ਤੋਂ ਅੱਗੇ ਜਾ ਕੇ ਪੈਸੇ ਦੀ ਮੰਗ ਕੀਤੀ। ਮੈਂ ਜਦੋਂ ਮਨ੍ਹਾ ਕੀਤਾ ਪੈਸੇ ਦੇਣ ਤੋਂ, ਉਹਨਾਂ ਨੇ ਮੇਰੇ ਮੱਥੇ 'ਤੇ ਪਿਸਟਲ ਰੱਖ ਦਿੱਤਾ ਵੀ ਪੈਸੇ ਦਿਓ ਤਾਂ ਮੈਂ ਸ਼ੂਟ ਕਰ ਦੇਣਾ ਆ। ਤਾਂ ਉਸ ਟਾਈਮ ਮੇਰੇ 500 ਯੂਰੋ ਮੇਰੇ ਕੋਲੋਂ ਲੈ ਲਿਆ। ਫਿਰ ਉਹ ਸਮਾਂ ਬੜਾ ਮਤਲਬ ਬਹੁਤ ਮੇਰੇ ਲਈ ਕਹਿ ਲਓ ਵੀ ਮੌਤ ਦੇਖਣ ਵਾਲਾ ਸਮਾਂ ਸੀ ਉਸ ਵੇਲੇ, ਜਿਹੜਾ ਮੈਨੂੰ ਅੱਜ ਵੀ ਮੈਂ ਨਹੀਂ ਉਹਨੂੰ ਕਦੇ ਭੁੱਲ ਸਕਦਾ। ਅਤੇ 500 ਯੂਰੋ ਲੈ ਲਿਆ। Then ਉਸ ਤੋਂ ਬਾਅਦ ਚਲੋ ਮਹਾਰਾਜ ਸਾਹਿਬ ਦਾ ਕਹਿ ਲਓ ਵੀ ਕਿਰਪਾ ਹੋਈ ਪਰਮਾਤਮਾ ਦੀ, ਤਾਂ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਉਹਨੇ ਸ਼ੂਟ ਨਹੀਂ ਕੀਤਾ, ਮੈਨੂੰ ਧੱਕਾ ਮਾਰ ਕੇ ਚਲਾ ਗਿਆ। Then ਉਹ ਸਮਾਂ ਬੜਾ ਖਰਾਬ ਰਿਹਾ, ਡੇਢ ਮਹੀਨਾ ਮੇਰੇ ਲਈ। ਤਾਂ ਉੱਥੇ ਰਹਿ ਕੇ ਵੀ ਮੈਂ ਕਾਫੀ ਮਤਲਬ ਕਹਿ ਲਓ ਵੀ ਬਹੁਤ ਬੁਰਾ ਸਮਾਂ ਹੀ ਦੇਖਿਆ। 4-4 5-5 ਦਿਨ ਭੁੱਖੇ ਰਹਿਣਾ, ਫਿਰ then ਕੂੜੇ 'ਚੋਂ ਚੱਕ ਕੇ ਰੋਟੀ ਖਾਣੀ, ਉਹ ਮੇਰੇ ਲਈ ਮਤਲਬ ਇਸ ਲਈ ਮੈਨੂੰ ਕਹਿ ਲਓ ਵੀ ਮੈਂ ਰੋਟੀ ਦੀ ਬਹੁਤ ਕਦਰ ਕਰਦਾ ਉਹ ਚੀਜ਼ ਦੀ, ਜਿਹੜੀ ਕਿ ਮੈਂ ਸੋਚਦਾ ਵੀ ਸਾਰਿਆਂ ਨੂੰ ਕਰਨੀ ਵੀ ਚਾਹੀਦੀ ਆ। ਅਤੇ ਪਰ ਮੇਰਾ ਆਉਣ ਵਾਲੇ ਜਿਹੜੇ ਮੇਰੇ ਵੀਰ ਭੈਣ ਭਰਾ ਨੌਜਵਾਨ ਵੀਰ ਨੇ ਜਿਹੜੇ ਸਾਰੇ, ਉਹਨਾਂ ਨੂੰ ਇਹੀ ਸੁਨੇਹਾ ਵੀ ਅਗਰ ਤੁਸੀਂ ਅਬਰੋਡ ਜਾਣਾ ਵੀ ਆ, ਤੁਸੀਂ ਕਿਸੇ ਇੱਕ ਜੈਨੂਅਨ ਵੇ ਨਾਲ ਜਾਓ, ਜਿਹੜਾ ਕਿ ਜੈਨੂਅਨ ਵੇ ਨਾਲ ਜਾਓ, ਜੈਨੂਅਨ ਪਰਸਨ ਦੇ ਕੋਲ ਜਾਓ, ਜਿਹੜਾ ਤੁਹਾਨੂੰ ਉੱਥੇ ਕੀ ਤੁਹਾਨੂੰ ਸਾਂਭ ਸਕੇ, ਜਿਹੜਾ ਤੁਹਾਡਾ ਕੋਈ ਆਪਣਾ ਹੋਵੇ, ਤੁਹਾਨੂੰ ਉੱਥੋਂ ਏਅਰਪੋਰਟ ਤੋਂ ਪਿਕ ਕਰ ਸਕੇ, ਤੁਹਾਨੂੰ ਆਪਣੇ ਕੋਲ ਰੱਖੇ, ਥੋੜ੍ਹਾ ਟਾਈਮ ਰੱਖ ਲਵੇ, ਚਲੋ ਫਿਰ ਤਾਂ ਹੌਲੀ ਹੌਲੀ ਕੰਮ 'ਤੇ ਲੱਗ ਜਾਂਦਾ ਆ। ਪਰ ਜੈਨੂਅਨ ਬੰਦੇ ਕੋਲ ਜਾਓ ਅਤੇ ਜੈਨੂਅਨ ਤਰੀਕੇ ਦੇ ਨਾਲ ਜਾਓ। ਅਤੇ ਬਸ ਮੇਰਾ ਇਹੀ ਸੁਨੇਹਾ ਸਾਰਿਆਂ ਦੇ ਲਈ ਵੀ ਜੋ ਮੇਰੇ ਨਾਲ ਹੋਇਆ, ਮੈਂ ਨਹੀਂ ਚਾਹੁੰਦਾ ਵੀ ਲਾਈਫ ਵਿੱਚ ਕਦੇ ਵੀ ਕਿਸੇ ਨਾਲ ਵੀ ਇਹ ਚੀਜ਼ ਹੋਵੇ।
ਜਿਸ ਤਰ੍ਹਾਂ ਕਿ ਜਿੰਮੀ ਜੀ ਨੇ ਦੱਸਿਆ ਕਿ ਇਹਨਾਂ ਦੇ ਜਿਹੜਾ ਇਹ ਵਾਕਿਆ ਹੋਇਆ, ਇਸ ਵਾਕਿਏ ਨੇ ਇਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਅਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਜਿਹੜਾ ਫੁੱਲ ਫੋਕਸ ਇਸ ਸਿੰਗਿੰਗ ਲਾਈਫ ਦੇ ਵਿੱਚ, ਸਿੰਗਿੰਗ ਇੰਡਸਟਰੀ ਦੇ ਵਿੱਚ, ਗਾਇਕੀ ਦੇ ਖੇਤਰ ਦੇ ਵਿੱਚ ਲਗਾਉਣਾ ਸ਼ੁਰੂ ਕਰ ਦਿੱਤਾ। ਸੋ ਅਸੀਂ ਵੀ ਤੁਹਾਨੂੰ ਜਿਹੜੇ ਸਟੂਡੈਂਟਸ ਨੇ ਜਾਂ ਕੋਈ ਵੀ ਪਰਸਨ ਨੇ ਇੰਡੀਆ ਤੋਂ ਬਾਹਰ ਜੋਬ ਵਾਸਤੇ, ਕੰਮ ਵਾਸਤੇ, ਸਟੱਡੀ ਵਾਸਤੇ ਜਾ ਰਹੇ ਆ, ਤੁਸੀਂ ਇੱਕ ਸਹੀ ਵੇ ਰਾਹੀਂ, ਇੱਕ ਰਾਈਟ ਵੇ ਰਾਹੀਂ, ਇੱਕ ਸਹੀ ਪਰਸਨ ਰਾਹੀਂ ਤੁਸੀਂ ਉੱਥੇ ਜਾਓ ਤਾਂ ਜੋ ਤੁਹਾਨੂੰ ਇਹਨਾਂ ਵਾਂਗੂ ਖਰਾਬ ਨਾ ਹੋਣਾ ਪਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿੰਮੀ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੇ ਕੀਮਤੀ ਵਿਚਾਰ ਦਿੱਤੇ, ਸੋ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।